ਸਵੇਰੇ ਖਾਲੀ ਪੇਟ ਖਾ ਲਓ ਦੇਸੀ ਘਿਓ ਦੇ ਵਿੱਚ ਭੁੰਨਿਆ ਹੋਇਆ ਲਸਣ, ਫਿਰ ਦੇਖਿਓ ਕਮਾਲ ਦਾ ਜਾਦੂ। ਸਰੀਰ ਦੀਆਂ ਕਈ ਬਿਮਾਰੀਆਂ ਹੋਣਗੀਆਂ ਦੂਰ, ਕੋਈ ਸਟ੍ਰੋਕ ਦਾ ਖਤਰਾ ਨਹੀਂ। ਸਰੀਰ ਦੇ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਹਟਾਉਣ ਦੇ ਵਿੱਚ ਕਰਦਾ ਹੈ ਮਦਦ, ਇਮਿਊਨਿਟੀ ਨੂੰ ਕਰਦਾ ਹੈ ਮਜ਼ਬੂਤ। ਜੀ ਹਾਂ, ਜੇਕਰ ਤੁਸੀਂ ਦੇਸੀ ਘਿਓ ਦੇ ਵਿੱਚ ਭੁੰਨੇ ਹੋਏ ਲਸਣ ਦਾ ਸੇਵਨ ਕਰਦੇ ਹੋ ਤੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਦੱਸ ਦਈਏ ਕਿ ਤੁਹਾਡੀ ਰਸੋਈ ਦੇ ਵਿੱਚ ਪਾਏ ਜਾਣ ਵਾਲੇ ਮਸਾਲੇ ਅਤੇ ਕਈ ਸਬਜ਼ੀਆਂ ਨਾ ਸਿਰਫ ਖਾਣੇ ਦਾ ਸਵਾਦ ਵਧਾਉਣ ਦੇ ਵਿੱਚ ਮਦਦ ਕਰਦੀਆਂ ਨੇ, ਬਲਕਿ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੀਆਂ ਨੇ। ਤਾਂ ਅੱਜ ਅਸੀਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਾਂਗੇ ਦੋ ਅਜਿਹੀਆਂ ਚੀਜ਼ਾਂ ਦੇ ਬਾਰੇ ਜੋ ਨਾ ਸਿਰਫ ਖਾਣੇ ਦਾ ਸਵਾਦ ਵਧਾਉਂਦੀਆਂ ਨੇ, ਬਲਕਿ ਕਈ ਬਿਮਾਰੀਆਂ ਨੂੰ ਜੜ੍ਹ ਤੋਂ ਵੀ ਖਤਮ ਕਰਦੀਆਂ ਨੇ। ਤਾਂ ਅਸੀਂ ਸਾਰੇ ਆਪਣੇ ਖਾਣੇ ਦੇ ਵਿੱਚ ਲਸਣ ਤੇ ਦੇਸੀ ਘਿਓ ਖਾਂਦੇ ਹੀ ਹਾਂ। ਇਹ ਦੋਵੇਂ ਖਾਣੇ ਦਾ ਸਵਾਦ ਵਧਾਉਣ ਦਾ ਕੰਮ ਕਰਦੇ ਨੇ। ਲਸਣ ਅਤੇ ਘਿਓ ਦੋਵੇਂ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਹੁਣ ਗੱਲ ਕਰਦੇ ਹਾਂ ਲਸਣ ਦੇ ਫਾਇਦੇ। ਲਸਣ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਇੱਕ ਰਵਾਇਤੀ ਦਵਾਈ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਪ੍ਰਾਚੀਨ ਸਮੇਂ ਤੋਂ ਇਸ ਦੀ ਵਰਤੋਂ ਕਈ ਸਿਹਤ ਸਮੱਸਿਆਵਾਂ ਦੇ ਇਲਾਜ ਦੇ ਲਈ ਵਿੱਚ ਵੀ ਕੀਤੀ ਜਾ ਰਹੀ ਹੈ। ਲਸਣ ਦੇ ਵਿੱਚ ਐਲੀਸਿਨ ਨਾਮਕ ਇੱਕ ਤੱਤ ਹੁੰਦਾ ਹੈ, ਜੋ ਕਿ ਐਂਟੀ ਬੈਕਟੀਰੀਆ, ਐਂਟੀ ਫੰਗਲ ਅਤੇ ਐਂਟੀਵਾਇਰਲ ਗੁਣਾਂ ਦੇ ਲਈ ਜ਼ਿੰਮੇਵਾਰ ਹੁੰਦਾ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ vitamin C, vitamin B six, manganese, selenium, calcium, iron, phosphorus ਅਤੇ ਫਾਈਬਰ ਹੁੰਦੇ ਨੇ। ਤੁਸੀਂ ਕੱਚਾ ਅਤੇ ਪਕਾਇਆ ਲਸਣ ਦੋਵੇਂ ਤਰ੍ਹਾਂ ਦੇ ਖਾ ਸਕਦੇ ਹੋ, ਪਰ ਕੀ ਤੁਸੀਂ ਜਾਣਦੇ ਹੋ ਕਿ ਅਗਰ ਲਸਣ ਨੂੰ ਦੇਸੀ ਘਿਓ ਦੇ ਵਿੱਚ ਭੁੰਨੀਏ ਤਾਂ ਇਸ ਨੂੰ ਖਾਣ ਦੇ ਨਾਲ ਬਿਮਾਰੀਆਂ ਨੂੰ ਇਹ ਜੜ੍ਹ ਤੋਂ ਖਤਮ ਕਰਨ ਦੇ ਵਿੱਚ ਕਾਫੀ ਮਦਦਗਾਰ ਸਾਬਤ ਹੁੰਦਾ ਹੈ। ਇਸ ਦੇ ਨਾਲ ਦੱਸ ਦਈਏ ਕਿ ਦੇਸੀ ਘਿਓ ਇਸ ਦੀ ਤਿੱਖਾਪਨ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਜਿਸ ਦੇ ਨਾਲ ਇਸ ਨੂੰ ਖਾਣਾ ਹੋਰ ਵੀ ਆਸਾਨ ਤੇ ਸਵਾਦਿਸ਼ਟ ਲੱਗਣ ਲੱਗ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਵੀ ਦੇਸੀ ਘਿਓ ਦੇ ਨਾਲ ਲਸਣ ਦਾ ਸੇਵਨ ਕਿਵੇਂ ਕਰੀਏ। ਦੇਸੀ ਘਿਓ ਦੇ ਨਾਲ ਲਸਣ ਦਾ ਸੇਵਨ ਕਰਨਾ ਅੰਮ੍ਰਿਤ ਤੋਂ ਘੱਟ ਨਹੀਂ ਹੈ। ਇਸ ਨੂੰ ਖਾਣ ਤੋਂ ਪਹਿਲਾਂ ਇਸ ਨੂੰ ਛਿੱਲ ਕੇ ਰਾਤ ਭਰ ਭਿਓ ਦਿਓ ਅਤੇ ਅਗਲੇ ਦਿਨ ਇਸ ਨੂੰ ਦੇਸੀ ਘਿਓ ਦੇ ਵਿੱਚ ਭੁੰਨੋ ਅਤੇ ਇਸ ਨੂੰ ਖਾਓ। ਦੇਸੀ ਘਿਓ ਦੇ ਵਿੱਚ ਤਲਣ ਤੋਂ ਬਾਅਦ ਇਸ ਦਾ ਸਵਾਦ ਅਤੇ ਪ੍ਰਭਾਵ ਦੋਵੇਂ ਬਦਲ ਜਾਂਦੇ ਨੇ। ਦੱਸ ਦਈਏ ਕਿ ਘਿਓ ਦੇ ਵਿੱਚ ਤਲੇ ਹੋਏ ਲਸਣ ਨੂੰ ਖਾਣਾ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ, ਜਿਵੇਂ ਸਟ੍ਰੋਕ ਦਾ ਖਤਰਾ ਘੱਟ ਹੁੰਦਾ ਹੈ। ਘਿਓ ਦੇ ਵਿੱਚ ਤਲੇ ਹੋਏ ਲਸਣ ਨੂੰ ਖਾਣ ਦੇ ਨਾਲ ਬ੍ਰੇਨ ਸਟ੍ਰੋਕ ਦੇ ਜੋਖਮ ਨੂੰ ਬਚਾਇਆ ਜਾ ਸਕਦਾ ਹੈ। ਇਸ ਦੇ ਨਾਲ ਇਹ ਤੁਹਾਡੇ ਬੀਪੀ ਨੂੰ ਵੀ ਆਰਾਮ ਰੱਖਣ ਦੇ ਵਿੱਚ ਮਦਦ ਕਰਦਾ ਹੈਗਾ। ਫਿਰ ਗੱਲ ਆਉਂਦੀ ਹੈ ਇਮਿਊਨਿਟੀ। ਜੀ ਹਾਂ, ਜਿਨ੍ਹਾਂ ਲੋਕਾਂ ਦੀ ਇਮਿਊਨਿਟੀ ਕਮਜ਼ੋਰ ਹੁੰਦੀ ਹੈ, ਉਹਨਾਂ ਦੇ ਲਈ ਹਰ ਰੋਜ਼ ਦੇਸੀ ਘਿਓ ਦੇ ਵਿੱਚ ਤਲੇ ਹੋਏ ਲਸਣ ਦਾ ਸੇਵਨ ਕਰਨਾ ਲਾਭਦਾਇਕ ਸਾਬਤ ਹੋ ਸਕਦਾ ਹੈ। ਫਿਰ ਗੱਲ ਕਰਦੇ ਹਾਂ ਆਟੋ ਇਮਿਊਨ ਬਿਮਾਰੀਆਂ ਤੋਂ ਬਚਾਉਂਦਾ। ਜੀ ਹਾਂ, ਲਸਣ ਨੂੰ ਘਿਓ ਦੇ ਨਾਲ ਤਲੇ ਹੋਏ ਖਾਣ ਦੇ ਨਾਲ ਗਠੀਆ, ਲੂਪਸ, ਮਲਟੀਪਲ ਤੇ ਸਕਲੇਰੋਸਿਸ, ਐਮ ਐਸ ਅਤੇ ਪੁਰਾਣੀ ਸੋਜਸ਼ ਵਰਗੀਆਂ ਆਟੋ ਇਮਿਊਨ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀ ਸਰੀਰ ਦੇ ਵਿੱਚ ਹੋਰ ਵੀ ਕਈ ਜ਼ਹਿਰੀਲੇ ਪਦਾਰਥਾਂ ਨੂੰ ਇਹ ਹਟਾਉਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਲਸਣ ਦੇ ਵਿੱਚ ਐਲੀਸਿਨ ਅਤੇ ਸੈਪੋਨਿਨ ਵਰਗੇ ਬਹੁਤ ਸਾਰੇ ਜਿਹੜੇ ਕਿ ਕਿਰਿਆਸ਼ੀਲ ਮਿਸ਼ਰਣ ਹੁੰਦੇ ਨੇ, ਜੋ ਕਿ ਐਂਟੀਆਕਸਾਈਡੈਂਟ ਅਤੇ ਐਂਟੀ ਇਨਫਲੇਮੇਟਰੀ ਗੁਣਾਂ ਦੇ ਨਾਲ ਭਰਪੂਰ ਹੁੰਦੇ ਨੇ ਤੇ ਇਹ ਤੱਤ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥਾਂ ਨੂੰ ਦੂਰ ਕਰਨ ਦੇ ਵਿੱਚ ਕਾਫੀ ਮਦਦਗਾਰ ਕਰਦੇ ਨੇ। ਜੇਕਰ ਤੁਸੀਂ ਅਜੇ ਤੱਕ ਇਹਨਾਂ ਦਾ ਸੇਵਨ ਨਹੀਂ ਕੀਤਾ ਹੈਗਾ, ਤਾਂ ਸਵੇਰੇ ਰਾਤ ਨੂੰ ਜ਼ਰੂਰ ਛਿਲਕੇ ਉਤਾਰ ਕੇ ਲਸਣ ਨੂੰ ਭਿਗੋ ਕੇ ਰੱਖੋ ਤੇ ਸਵੇਰੇ ਉਹਨਾਂ ਨੂੰ ਦੇਸੀ ਘਿਓ ਦੇ ਨਾਲ ਭੁੰਨ ਕੇ ਇਹਨਾਂ ਨੂੰ ਜ਼ਰੂਰ ਸੇਵਨ ਕਰੋ ਤੇ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਸਰੀਰ ਦੇ ਵਿੱਚ, ਆਪਣੀ ਸਿਹਤ ਦੇ ਵਿੱਚ ਕਾਫੀ ਸੁਧਾਰ ਦੇਖੋਗੇ। ਜੇ ਕੁਝ ਮਾੜੀ ਮੋਟੀ ਵੀ ਪ੍ਰੋਬਲਮ ਹੁੰਦੀ ਹੈ, ਉਹ ਵੀ ਤੁਹਾਡੀ ਹੌਲੀ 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 ਠੀਕ ਹੋਣ ਲੱਗ ਜਾਵੇਗੀ ਤੇ ਤੁਹਾਨੂੰ ਡਾਕਟਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ।